ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਆਪ ਸਾਰਿਆਂ ਨੂੰ ਮੇਰੀ ਤਰਫੋਂ। ਅੱਜ ਅਸੀਂ ਵੀਡੀਓ ਸ਼ੁਰੂ ਕਰਨ ਜਾ ਰਹੀ ਹਾਂ ਮੈਂ ਫੇਰ। ਅੱਜ ਦਾ ਵਿਚਾਰ ਹੈ ਜੀ, ਆਪਣੇ ਆਪ ਨੂੰ ਕਾਮਯਾਬ ਕਿੱਦਾਂ ਕਰਨਾ ਹੈ। ਆਪਣੇ ਆਪ ਦੇ ਕਾਮਯਾਬੀ ਦੇ ਪੰਜ ਜਿਹੜੇ ਨੇ ਸਿਧਾਂਤ ਇਹ ਇਹ ਹਨ ਕਿ ਦੇਖੋ, ਜੇ ਕੋਈ ਤੁਹਾਨੂੰ ਬਾਰ-ਬਾਰ ਬਾਰ-ਬਾਰ ਕਿਸੇ ਕੰਮ ਵਾਸਤੇ, ਇੱਕ ਕੰਮ ਵਾਸਤੇ ਬੋਲੀ ਜਾਂਦਾ ਹੈ, ਬੋਲੀ ਹੀ ਜਾਂਦਾ ਹੈ, ਤੁਸੀਂ ਕਰੀ ਜਾਂਦੇ ਹੋ, ਹਰ ਕੰਮ ਉਹਦੇ ਕਹਿਣ 'ਤੇ ਕਰੀ ਜਾਂਦੇ ਹੋ, ਉੱਥੇ ਤੁਹਾਡੀ ਵੈਲਿਊ ਜਿਹੜੀ ਹੈ ਘੱਟ ਜਾਂਦੀ ਹੈ। ਤੁਸੀਂ ਉਹਨੂੰ ਇੱਕ ਦੋ ਵਾਰ ਪਹਿਲੇ ਥੋੜ੍ਹਾ ਜਿਹਾ ਟਾਈਮ ਦਿਓ, ਉਹਨੂੰ ਬੋਲੋ ਕਿ ਠਹਿਰ ਕੇ ਆਉਂਦਾ ਵਾਂ, ਟਾਈਮ ਦਿਓ ਮੈਨੂੰ ਥੋੜ੍ਹਾ ਜਿਹਾ, ਥੋੜ੍ਹੀ ਜਿਹੀ ਉਹਨੂੰ ਉਡੀਕ ਕਰਵਾਓ, ਫਿਰ ਉਹ ਸਮਝ ਜਾਏਗਾ ਤੁਹਾਡੀ ਵੈਲਿਊ ਨੂੰ ਅਤੇ ਤੁਹਾਡੀ ਇੱਜ਼ਤ ਕਰਨੀ ਸ਼ੁਰੂ ਕਰ ਦੇਗਾ। ਕਿਉਂਕਿ ਜਦੋਂ ਤੁਸੀਂ ਬਾਰ-ਬਾਰ ਕਿਸੇ ਦੇ ਘਰ ਜਾਂ ਫਿਰ ਕਿਸੇ ਦੇ ਕਹਿਣ 'ਤੇ ਫਟਾਫਟ ਉਸੇ ਟਾਈਮ ਹੀ ਉਹਦਾ ਕੰਮ ਤੁਸੀਂ ਕਰ ਦਿੰਦੇ ਹੋ, ਤਾਂ ਉੱਥੇ ਤੁਹਾਡੀ ਜਿਹੜੀ ਵੈਲਿਊ ਹੈ ਘੱਟ ਜਾਂਦੀ ਹੈ। ਉਹ ਤੁਹਾਨੂੰ ਕੋਈ ਵੀ ਮਾਣ ਨਹੀਂ ਦਿੰਦਾ ਹੈ। ਉਹਨੂੰ ਲੱਗਦਾ ਹੈ ਕਿ ਮੇਰੇ ਇੱਕ ਵਾਰ ਬੁਲਾਉਣ 'ਤੇ ਇਹਨੇ ਆ ਹੀ ਜਾਣਾ ਹੈ ਅਤੇ ਚਲੋ ਕੋਈ ਗੱਲ ਨਹੀਂ। ਉਹਨੂੰ ਤੁਹਾਡੇ 'ਤੇ ਇੰਨਾ ਭਰੋਸਾ ਹੋ ਜਾਂਦਾ ਹੈ ਕਿ ਇਹਨੇ ਇੱਕ ਵਾਰੀ ਬੁਲਾਉਣ 'ਤੇ ਇੱਥੇ ਆ ਜਾਣਾ ਹੈ। ਇਸ ਕਰਕੇ ਉਹਨੂੰ ਥੋੜ੍ਹਾ ਜਿਹਾ ਤੁਸੀਂ ਵੀ ਇਗਨੋਰ ਕਰੋ, ਕਿਉਂਕਿ ਤੁਹਾਡੀ ਵੈਲਿਊ ਜਿਹੜੀ ਹੈ ਉਹਦੇ ਅੱਗੇ ਘੱਟਦੀ ਜਾ ਰਹੀ ਹੈ। ਦੂਸਰਾ, ਜੇ ਤੁਸੀਂ ਕਿਸੇ ਦੇ ਘਰ ਜਾਂਦੇ ਹੋ ਬਿਨਾਂ ਬੁਲਾਇਆਂ, ਜਦੋਂ ਤੁਹਾਨੂੰ ਕੋਈ ਸੱਦਾ ਨਹੀਂ ਭੇਜਦਾ, ਸੱਦਦਾ ਨਹੀਂ, ਅਤੇ ਤੁਸੀਂ ਇੱਦਾਂ ਹੀ ਮੂੰਹ ਚੁੱਕ ਕੇ ਅਤੇ ਉਹਦੇ ਘਰ ਚਲੇ ਜਾਂਦੇ ਹੋ, ਚਾਹੇ ਕੋਈ ਭੈਣ ਭਰਾ ਹੋਵੇ, ਚਾਹੇ ਰਿਸ਼ਤੇਦਾਰ ਅਤੇ ਜਾਂ ਫਿਰ ਕੋਈ ਆਂਢ ਗੁਆਂਢ ਹੋਵੇ, ਤੁਸੀਂ ਇੱਦਾਂ ਹੀ ਚਲੇ ਜਾਓਗੇ ਉੱਠ ਕੇ ਉਹਦੇ ਘਰ ਅਤੇ ਉਹ ਤੁਹਾਨੂੰ ਉਹ ਇੱਜ਼ਤ ਔਰ ਉਹ ਮਾਣ ਨਹੀਂ ਦੇਗਾ। ਜਿੰਨੀ ਦੇਰ ਤੱਕ ਅਗਲਾ ਬੰਦਾ ਤੁਹਾਨੂੰ ਬੁਲਾਵੇ ਨਾ, ਸੱਦੇ ਨਾ ਵੀ ਆਓ, ਤੁਹਾਡਾ ਸਤਿਕਾਰ ਹੈ ਜੀ, ਤੁਹਾਨੂੰ ਮੈਂ ਬੁਲਾਇਆ ਹੈ ਆਪਣੇ ਘਰ, ਫੇਰ ਹੀ ਤੁਸੀਂ ਉਹਦੇ ਘਰ ਜਾਓ, ਇੱਦਾਂ ਨਾ ਜਾਇਆ ਕਰੋ। ਇੱਦਾਂ ਅਗਰ ਅਸੀਂ ਉੱਠ ਕੇ ਚਲੇ ਜਾਵਾਂਗੇ ਤਾਂ ਫਿਰ ਸਾਡਾ ਉੱਥੇ ਸਤਿਕਾਰ ਨਹੀਂ ਹੋਏਗਾ, ਇੱਜ਼ਤ ਸਾਡੀ ਘਟਣੀ ਹੀ ਘਟਣੀ ਹੈ। ਅਗਰ ਉਹ ਘਰ ਗਿਆਂ ਨੂੰ ਤੁਹਾਨੂੰ ਇਗਨੋਰ ਕਰਦਾ ਹੈ, ਤੁਹਾਡੀ ਕੋਈ ਵੈਲਿਊ ਨਹੀਂ ਕਰਦਾ, ਇਗਨੋਰ ਕਰਦਾ ਹੈ ਤੁਹਾਨੂੰ, ਫਿਰ ਫਾਇਦਾ ਹੀ ਨਹੀਂ ਕੋਈ ਜਾਣ ਦਾ। ਅਗਰ ਤੁਹਾਨੂੰ ਜਿੱਦਾਂ ਤੁਸੀਂ ਹੁਣ ਕਿਸੇ ਦੇ ਘਰ ਗਏ ਹੋ, ਜਿੱਦਾਂ ਭੈਣ ਭਰਾ ਰਿਸ਼ਤੇਦਾਰ ਦੇ, ਅਤੇ ਤੁਹਾਨੂੰ ਉਹ ਨਹੀਂ ਮਿਲਿਆ, ਮੁਲਾਕਾਤ ਨਹੀਂ ਹੋਈ ਤੁਹਾਡੀ ਅਤੇ ਉਹਦੇ ਘਰਦਿਆਂ ਨਾਲ ਹੋ ਗਈ, ਅਤੇ ਮੇਨ ਜਿਹੜਾ ਘਰ ਦਾ ਹੈੱਡ ਹੁੰਦਾ ਹੈ, ਉਹਦੇ ਨਾਲ ਤੁਹਾਡੀ ਅਗਰ ਮੁਲਾਕਾਤ ਨਹੀਂ ਹੋਈ, ਉਹ ਅਗਰ ਤੁਹਾਨੂੰ ਦੇਖੋ, ਅੱਜ ਕੱਲ੍ਹ ਤਾਂ ਫੋਨਾਂ ਦਾ ਟਾਈਮ ਚੱਲ ਗਿਆ ਹੈ। ਪਹਿਲੇ ਤਾਂ ਚਿੱਠੀਆਂ ਦਾ ਟਾਈਮ ਹੁੰਦਾ ਸੀ, ਹੁਣ ਫੋਨਾਂ ਦਾ ਟਾਈਮ ਹੈ, ਠੀਕ ਹੈ ਨਾ? ਅਤੇ ਜੇ ਜੋ ਤੁਸੀਂ ਘਰ ਵਾਪਸ ਆਉਂਦੇ ਹੋ, ਫਿਰ ਉਹ ਅਗਰ ਤਾਂ ਤੁਹਾਨੂੰ ਪਿੱਛੋਂ ਫੋਨ ਆਉਂਦਾ ਹੈ ਵੀ ਤੁਸੀਂ ਆਏ ਸੀ ਅਤੇ ਰੁਕਣਾ ਸੀ, ਮੈਂ ਤੁਹਾਨੂੰ ਮਿਲ ਨਹੀਂ ਸਕਿਆ, ਮੇਰੇ ਕੋਲ ਟਾਈਮ ਨਹੀਂ ਸੀ, ਅਤੇ ਤੁਸੀਂ ਕਿਉਂ ਨਹੀਂ ਰੁਕੇ, ਮੈਨੂੰ ਤੁਸੀਂ ਮਿਲ ਕੇ ਜਾਣਾ ਸੀ। ਅਗਰ ਤਾਂ ਤੁਹਾਨੂੰ ਦੁਬਾਰਾ ਪਿੱਛੋਂ ਫੋਨ ਆਉਂਦਾ ਹੈ ਵੀ ਤੁਸੀਂ ਮੈਨੂੰ ਮਿਲ ਕੇ ਕਿਉਂ ਨਹੀਂ ਗਏ, ਫਿਰ ਤੁਸੀਂ ਉਹਨੂੰ ਕਹਿ ਸਕਦੇ ਹੋ, ਕੋਈ ਗੱਲ ਨਹੀਂ, ਦੁਬਾਰਾ ਅਸੀਂ ਆਵਾਂਗੇ, ਫਿਰ ਮਿਲਾਂਗੇ। ਕਿਉਂਕਿ ਜੇ ਫੋਨ ਹੀ ਨਹੀਂ ਆਇਆ ਤਾਂ ਸਮਝ ਲਿਓ ਕਿ ਉਹ ਤੁਹਾਨੂੰ ਮਿਲਣਾ ਹੀ ਨਹੀਂ ਚਾਹੁੰਦਾ, ਉਹ ਤੁਹਾਡੇ ਨਾਲ ਰਿਸ਼ਤਾ ਰੱਖਣਾ ਹੀ ਨਹੀਂ ਚਾਹੁੰਦਾ, ਤਾਂ ਫਿਰ ਤੁਹਾਡਾ ਕੋਈ ਫਾਇਦਾ ਨਹੀਂ ਹੈ ਉਹਦੇ ਘਰ ਬਾਰ-ਬਾਰ ਜਾਣ ਦਾ, ਠੀਕ ਹੈ? ਕਿਸੇ ਤਿਉਹਾਰ 'ਤੇ, ਕਿਸੇ ਫੰਕਸ਼ਨ 'ਤੇ ਅਗਰ ਉਹ ਤੁਹਾਨੂੰ ਬੁਲਾਉਂਦਾ ਹੈ, ਫਿਰ ਤਾਂ ਤੁਹਾਡਾ ਚਲੋ ਜੀ ਰਿਸ਼ਤਾ ਕਾਇਮ ਹੈ, ਨਹੀਂ ਤਾਂ ਜੇ ਤੁਹਾਨੂੰ ਬੁਲਾਉਂਦਾ ਹੀ ਨਹੀਂ ਤਾਂ ਫਿਰ ਤੁਹਾਡਾ ਉਹ ਰਿਸ਼ਤਾ ਜਿਹੜਾ ਹੈ ਨਾ, ਉਹ ਕਾਮਯਾਬ ਨਹੀਂ ਹੈ, ਉਹ ਟੁੱਟਿਆ ਹੀ ਟੁੱਟਿਆ ਹੈ ਰਿਸ਼ਤਾ, ਉੱਥੇ ਤੁਹਾਡੀ ਕਦਰ ਨਹੀਂ ਹੈ। ਤੁਸੀਂ ਉਹਦੀ ਘਰ ਆਏ ਦੀ ਕਦਰ ਕਰਦੇ ਹੋ, ਲੇਕਿਨ ਉਹ ਤੁਹਾਡੀ ਘਰ ਗਏ ਦੀ ਕਦਰ ਨਹੀਂ ਕਰਦਾ। ਉਹਨੇ ਆਪਣੇ ਆਪ ਆਪਣੇ ਦਿਲ ਵਿੱਚ ਆਪਣੇ ਬੱਚਿਆਂ ਦੇ ਨਾਲ ਇਹ ਬਹਿ ਕੇ ਸਲਾਹ ਕਰ ਲਈ ਹੁੰਦੀ ਹੈ ਕਿ ਇਹ ਆਉਣਗੇ ਅਤੇ ਇਹਨਾਂ ਨੂੰ ਇੱਦਾਂ ਹੀ ਟਣਕਾ ਦਿਓ ਤਾਂ ਮੈਂ ਨਹੀਂ ਆਵਾਂਗਾ ਘਰ, ਠੀਕ ਹੈ ਕਿ ਨਹੀਂ? ਇਹ ਗੱਲ ਨੂੰ ਸਮਝ ਕੇ ਰੱਖਿਓ। ਤੀਜੀ ਗੱਲ, ਕਿਤੇ ਵੀ ਜਾਓ, ਚਾਹੇ ਵਿਆਹ ਸ਼ਾਦੀ 'ਚ ਕਿਤੇ ਵੀ ਜਾਓ, ਕਿਸੇ ਦੇ ਕੋਲ ਕਿਤੇ ਵੀ ਜਾਓ ਤੁਸੀਂ, ਭਾਵੇਂ ਹਰ ਜਗ੍ਹਾ ਦੇ ਵਿੱਚ ਤੁਸੀਂ ਇਹ ਆਪਣੇ ਆਪ 'ਤੇ ਇੰਡੀਪੈਂਡੈਂਟ ਹੋ ਕੇ ਇਹ ਖਿਆਲ ਰੱਖਣਾ ਹੈ ਕਿ ਮੈਨੂੰ ਅਗਲੇ ਨੇ ਕਿੱਦਾਂ ਬੁਲਾਇਆ ਹੈ ਅਤੇ ਮੈਂ ਉਹਨੂੰ ਕਿੱਦਾਂ ਬੁਲਾਉਣਾ ਹੈ। ਇੱਜ਼ਤ ਜਿਹੜੀ ਹੈ ਦੋਨਾਂ ਬਰਾਬਰ ਜਿਹੜੀ ਹੈ ਨਾ, ਬਰਾਬਰ ਦੀ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਝੁਕੀ ਜਾਈਏ, ਝੁਕੀ ਜਾਈਏ ਅਗਲੇ ਦੇ ਅੱਗੇ ਅਤੇ ਅਗਲਾ ਸਾਡੇ ਸਿਰ 'ਤੇ ਚੜ੍ਹ ਕੇ ਅਤੇ ਨੱਚਣਾ ਸ਼ੁਰੂ ਕਰ ਦੇ। ਇੱਦਾਂ ਨਹੀਂ ਕਰਨਾ, ਆਪਣੇ ਆਪ ਨੂੰ ਦੇਖਣਾ। ਬੁਲਾਓ ਅਗਲੇ ਨੂੰ ਵੀ, ਐਸੀ ਗੱਲ ਨਹੀਂ ਹੈ, ਬੁਲਾਓ ਬੁਲਾਓ ਤੁਸੀਂ ਬੁਲਾਉਣਾ ਤੁਸੀਂ ਡਿਜ਼ਰਵ ਕਰਦੇ ਹੋ, ਲੇਕਿਨ ਦੇਖੋ ਕਿ ਅਗਲਾ ਸਾਡੇ ਕੋਲੋਂ ਦੀ ਇਗਨੋਰ ਕਰਕੇ ਲੰਘਦਾ ਹੈ ਜਾਂ ਨਹੀਂ ਲੰਘਦਾ, ਉੱਥੇ ਤੁਹਾਨੂੰ ਆਪੇ ਹੀ ਪਤਾ ਲੱਗ ਜਾਏਗਾ। ਫਿਰ ਆਪਣੀ ਇਮੇਜ ਨੂੰ ਇੱਦਾਂ ਉੱਚਿਆ ਕਰੋ ਕਿ ਆਪਣੇ ਆਪ ਨੂੰ ਇੱਦਾਂ ਬਿਜ਼ੀ ਰੱਖ ਲਓ। ਤੁਸੀਂ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਵਿੱਚ ਸ਼ਾਮਲ ਹੋ ਜਾਓ, ਗੁਰਬਾਣੀ ਦੇ ਨਾਲ ਜੁੜ ਜਾਓ, ਕਿਸੇ ਬਿਜ਼ਨਸ ਦੇ ਨਾਲ ਅਗਰ ਕਿਸੇ ਦੇ ਨਾਲ ਤੁਹਾਡੀ ਕੋਈ ਸਾਂਝ ਪੈਂਦੀ ਹੈ, ਉਹਦੇ ਨਾਲ ਜੁੜ ਜਾਓ, ਆਪਣੇ ਆਪ ਨੂੰ ਬਿਜੀ ਕਰ ਲਓ। ਉਸ ਪਾਸਿਓਂ ਆਪਣਾ ਮਨ ਜਿਹੜਾ ਹੈ ਨਾ ਹਟਾ ਹੀ ਲਓ, ਜਿਸ ਪਾਸਿਓਂ ਤੁਹਾਨੂੰ ਲੱਗਦਾ ਹੈ ਕਿ ਇਹਦੇ ਕੋਲ ਗਿਆ ਮੇਰੀ ਕੋਈ ਵੈਲਿਊ ਨਹੀਂ ਹੈ, ਅਤੇ ਤੁਸੀਂ ਉਹਨੂੰ ਵੀ ਥੋੜ੍ਹਾ ਇੰਨਾ ਨਾ ਇੰਤਜ਼ਾਰ ਕਰਵਾਵੋ। ਦੇਖੋ ਉਹ ਤੁਹਾਨੂੰ ਬੁਲਾਉਂਦਾ ਹੈ ਜਾਂ ਨਹੀਂ ਬੁਲਾਉਂਦਾ, ਫੋਨ ਕਰਦਾ ਹੈ ਜਾਂ ਨਹੀਂ ਕਰਦਾ।
ਕਿਤੇ ਵੀ ਦੇ ਇਹ ਦੇਖਣਾ ਤੁਹਾਡਾ ਆਪਣਾ ਫਰਜ਼ ਹੈ, ਕਿਉਂਕਿ ਰਿਸਪੋਂਸਿਬਿਲਿਟੀ ਤੁਹਾਡੀ ਵੀ ਬਣਦੀ ਹੈ, ਅਗਲੇ ਬੰਦੇ ਦੀ ਨਹੀਂ ਬਣਦੀ ਕਿ ਚਲੋ ਜੀ ਮੈਂ ਇਹਨੂੰ ਇੱਦਾਂ ਕਹਿ ਦੇਵਾਂ, ਇਹ ਕੰਮ ਕਰ ਲਾ, ਉਹ ਕੰਮ ਕਰ ਲਾ, ਇੱਦਾਂ ਕਰ ਲਾ, ਉੱਦਾਂ ਕਰ ਲਾ, ਅਤੇ ਫਿਰ ਤੁਸੀਂ ਕਰੀ ਜਾਓ ਅਤੇ ਤੁਹਾਡੀ ਕੋਈ ਕਦਰ ਨਹੀਂ ਕਰੇਗਾ। ਥੋੜ੍ਹਾ ਜਿਹਾ ਇੰਤਜ਼ਾਰ ਕਰਵਾਇਆ ਕਰੋ। ਅਤੇ ਚੌਥੀ ਗੱਲ ਇਹ ਹੈ ਕਿ ਜਿਹੜੀ ਵਿੱਦਿਆ ਦੀ ਜਿਹੜੀ ਸਿੱਖਿਆ ਹੈ ਨਾ, ਜਿਹੜੀ ਪੜ੍ਹਾਈ ਹੈ ਨਾ, ਇਹ ਆਪਣੇ ਬੱਚਿਆਂ ਨੂੰ ਜ਼ਰੂਰ ਕਰਵਾਓ। ਜਦੋਂ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਈ ਕਰਵਾਉਂਦੇ ਹੋ, ਜਦੋਂ ਬੱਚੇ ਤੁਹਾਡੇ ਪੜ੍ਹਦੇ ਹਨ, ਪੜ੍ਹਦੇ ਪੜ੍ਹਦੇ ਹੀ ਬੱਚੇ ਤੁਹਾਡੇ ਜਦੋਂ ਜਵਾਨ ਹੁੰਦੇ ਹਨ ਨਾ, ਤਾਂ ਉਹਨਾਂ ਬੱਚਿਆਂ ਦਾ ਦਿਮਾਗ ਜਿਹੜਾ ਹੈ ਨਾ, ਇਸ ਪਾਸੇ ਲਾਓ ਕਿ ਗੁਰਦੁਆਰਾ ਸਾਹਿਬ ਵਿੱਚ ਜਾਣ, ਬਾਣੀ ਪੜ੍ਹਨ, ਮੱਥਾ ਟੇਕਣ, ਉੱਥੇ ਸੇਵਾ ਕਰਨ, ਚਾਹੇ ਜੋੜਿਆਂ ਦੀ ਸੇਵਾ ਕਰਨ, ਆਪਣੇ ਆਪ ਨੂੰ ਬੱਚੇ ਵੀ ਤੁਹਾਡੇ ਬਿਜੀ ਰੱਖ ਲੈਣ। ਬੱਚਿਆਂ ਦੇ ਸਾਹਮਣੇ ਕਦੀ ਵੀ ਆਪਣੇ ਜਿਹੜੇ ਭੈਣ ਭਰਾ ਰਿਸ਼ਤੇਦਾਰ ਹੈ ਨਾ, ਜਿਹੜੇ ਤਾਂ ਹੈਗੇ ਨੇ ਚੜ੍ਹਦੀ ਕਲਾ ਵਿੱਚ, ਜਿਨ੍ਹਾਂ ਦੇ ਘਰ ਸਭ ਕੁਛ ਹੈ, ਕਦੀ ਵੀ ਆਪਣੇ ਬੱਚਿਆਂ ਦੇ ਸਾਹਮਣੇ ਉਹਨਾਂ ਦੀ ਇੱਦਾਂ ਦੀ ਗੱਲ ਨਾ ਕਰਿਓ ਕਿ ਜਿੱਥੇ ਤੁਹਾਡੇ ਬੱਚੇ ਜਿਹੜੇ ਹੈ ਢਹਿੰਦੀ ਕਲਾ ਵਿੱਚ ਆ ਜਾਣ। ਉਹਨਾਂ ਨੂੰ ਇਹ ਨਹੀਂ ਕਰਨਾ ਕਿ ਦੇਖੋ ਉਹਨਾਂ ਦੇ ਬੱਚਿਆਂ ਨੇ ਕਿੰਨਾ ਕਮਾ ਲਿਆ ਹੈ, ਉਹਨਾਂ ਦੇ ਬੱਚਿਆਂ ਨੇ ਕਿੰਨੀ ਕਾਮਯਾਬੀ ਹਾਸਲ ਕਰ ਲਈ ਹੈ। ਇੱਦਾਂ ਦੇ ਕੰਮ ਨਹੀਂ ਕਰਨੇ। ਜਦੋਂ ਅਸੀਂ ਆਪਣੇ ਬੱਚਿਆਂ ਨੂੰ ਆਪ ਹੀ ਇੱਦਾਂ ਥੱਲੇ ਥੱਲੇ ਲੈ ਕੇ ਆਉਂਦੇ ਜਾਵਾਂਗੇ ਤਾਂ ਸਾਡੇ ਬੱਚਿਆਂ ਦਾ ਜਿਹੜਾ ਮਨੋਬਲ ਹੈ ਨਾ, ਉਹ ਟੁੱਟਦਾ ਟੁੱਟਦਾ ਟੁੱਟ ਜਾਏਗਾ। ਆਪਣੇ ਬੱਚਿਆਂ ਨੂੰ ਚਾਹੇ ਜਿੱਦਾਂ ਮਰਜ਼ੀ ਰਹੋ ਆਪਣੇ ਘਰ ਵਿੱਚ, ਉਹਨਾਂ ਬੱਚਿਆਂ ਨੂੰ ਕੋਂਫੀਡੈਂਸ ਵਿੱਚ ਲੈ ਕੇ ਆਓ ਕਿ ਬਹੁਤ ਕੁਛ ਹੈ, ਪਰਮਾਤਮਾ ਨੇ ਬੜਾ ਕੁਛ ਦਿੱਤਾ ਹੈ, ਸਾਰੀਆਂ ਚੀਜ਼ਾਂ ਹੈ ਸਾਡੇ ਘਰ, ਸਭ ਕੁਛ ਪਰਮਾਤਮਾ ਸਾਨੂੰ ਦੇਗਾ, ਸਾਨੂੰ ਕਿਸੇ ਚੀਜ਼ ਦੀ ਵੀ ਲੋੜ ਜਾਂ ਥੋੜ ਨਹੀਂ ਹੈ। ਦੇਣਾ ਤਾਂ ਗੁਰੂ ਨੇ ਹੈ, ਗੁਰੂ ਦੇ ਕੇ ਪਛਤਾਉਂਦਾ ਨਹੀਂ। ਭੈਣ ਭਰਾ ਰਿਸ਼ਤੇਦਾਰ ਜਿਹੜੇ ਹੈ ਨਾ, ਉਹ ਦੇ ਕੇ ਤੁਹਾਨੂੰ ਮਿਹਣਾ ਮਾਰ ਦੇਣਗੇ, ਉਹਨਾਂ ਨੇ ਤੁਹਾਡੀ ਰਿਸਪੈਕਟ ਨਹੀਂ ਕਰਨੀ ਹੈ। ਕਿਤੇ ਨਾ ਕਿਤੇ ਗੱਲ ਖੁੱਲ੍ਹਦੀ ਖੁੱਲ੍ਹਦੀ ਖੋਲ੍ਹੀ ਜਾਂਦੀ ਹੈ। ਪੰਜਵੀਂ ਗੱਲ ਹੈ, ਆਪਣੇ ਆਪ ਨੂੰ ਸਾਫ਼ ਸੁਥਰਾ ਰੱਖੋ, ਸੋਹਣੇ ਕੱਪੜੇ ਪਾਓ, ਧੋਤੇ ਪਾਓ, ਪ੍ਰੈਸ ਕਰਕੇ ਪਾਓ ਕੱਪੜੇ, ਆਪਣੀ ਇਮੇਜ ਨੂੰ ਸਵਾਰਦੇ ਜਾਓ ਹੌਲੀ ਹੌਲੀ। ਜ਼ਰੂਰੀ ਨਹੀਂ ਹੈ ਕਿ ਬ੍ਰੈਂਡਡ ਕੱਪੜੇ ਹੀ ਪਾ ਕੇ ਘਰੋਂ ਨਿਕਲਣਾ ਹੈ। ਬ੍ਰੈਂਡਡ ਕੱਪੜੇ ਤਾਂ ਤੁਸੀਂ ਵਿਆਹਾਂ ਸ਼ਾਦੀਆਂ ਵਿੱਚ ਹੀ, ਪਾਰਟੀਆਂ ਵਿੱਚ ਹੀ ਪਾਓਗੇ, ਲੇਕਿਨ ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ ਦੇ ਹੈ ਨਾ ਕੱਪੜੇ, ਉਹ ਸੋਹਣੇ ਤਰੀਕੇ ਨਾਲ ਅਤੇ ਸੋਹਣੇ ਸਲੀਕੇ ਨਾਲ ਪਾਓ। ਆਪਣੇ ਘਰ ਨੂੰ ਆਪ ਸਵਾਰੋ, ਆਪ ਆਪਣੇ ਘਰ ਨੂੰ ਸਵਾਰ ਕੇ ਅਤੇ ਆਪ ਦੇਖੋ, ਆਪਣੇ ਆਪ 'ਤੇ ਤੁਹਾਨੂੰ ਕਿੰਨਾ ਹੀ ਯਕੀਨ ਅਤੇ ਕਿੰਨਾ ਕੰਫੀਡੈਂਸ ਆ ਜਾਏਗਾ ਕਿ ਅਸੀਂ ਠੀਕ ਠਾਕ ਹੈ, ਸਾਡੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਆਪਣੇ ਆਪ 'ਤੇ ਇੰਨਾ ਇੰਨਾ ਕਰੋ ਕਿ ਬਸ ਸੱਚੇ ਪਾਤਸ਼ਾਹ ਮੈਨੂੰ ਤੂੰ ਜੋ ਦਿੱਤਾ ਹੈ, ਸਭ ਕੁਛ ਹੈ ਮੇਰੇ ਕੋਲ, ਵਾਹਿਗੁਰੂ ਨੇ ਸਭ ਕੁਛ ਦਿੱਤਾ ਹੈ। ਅਤੇ ਨਾਲ ਹੀ ਜੇ ਕੋਈ ਇਨਸਾਨ ਕੋਈ ਕੰਮ ਕਰ ਰਿਹਾ ਹੈ, ਚਲੋ ਜੇ ਕੋਈ ਅੱਗੇ ਵੱਧ ਰਿਹਾ ਹੈ ਤਾਂ ਉਹ ਉਹਦੀ ਕਿਸਮਤ ਹੈ ਅੱਗੇ ਵਧਣਾ। ਹਰ ਫੀਲਡ ਵਿੱਚ ਕੋਈ ਨਾ ਕੋਈ ਚਾਹੁੰਦਾ ਹੈ ਕਿ ਮੈਂ ਅੱਗੇ ਵਧਾਂ। ਇਮਾਨਦਾਰੀ ਦੇ ਨਾਲ ਕੋਈ ਅੱਗੇ ਵੱਧਦਾ ਹੈ, ਕੋਈ ਕਿਸੇ ਤਰੀਕੇ ਦੇ ਨਾਲ ਵੱਧਦਾ ਹੈ, ਲੇਕਿਨ ਕਦੀ ਵੀ ਆਪਣਾ ਮਨੋਬਲ ਟੁੱਟਣ ਨਾ ਦਿਓ ਅਤੇ ਨਾ ਹੀ ਆਪਣੇ ਬੱਚਿਆਂ ਦਾ ਮਨੋਬਲ ਟੁੱਟਣ ਦਿਓ, ਕਿਉਂਕਿ ਜਦੋਂ ਬੱਚੇ ਤੁਹਾਡੇ ਨਾਲ ਖੜ੍ਹੇ ਰਹਿਣਗੇ ਨਾ, ਅਤੇ ਤੁਸੀਂ ਬੱਚਿਆਂ ਦੀ ਬਾਂਹ ਫੜੋ ਅਤੇ ਬੱਚੇ ਕੱਲ੍ਹ ਨੂੰ ਤੁਹਾਡੀ ਬਾਂਹ ਫੜਨਗੇ, ਤੁਹਾਡੀ ਇੱਜ਼ਤ ਕਰਨਗੇ। ਬੱਚਿਆਂ ਨੂੰ ਕਦੇ ਇਹ ਨਹੀਂ ਕਹਿਣਾ ਕਿ ਉਹ ਦੇਖੋ ਉਹ ਜਾਂਦਾ ਫਲਾਣੇ ਦਾ ਮੁੰਡਾ ਅਤੇ ਫਲਾਣੇ ਦਾ ਧੀ ਪੁੱਤ, ਫਲਾਣੇ ਨੇ ਇੰਨੀ ਕਮਾਈ ਕਰ ਲਈ ਅਤੇ ਤੂੰ ਕੀ ਕੀਤਾ, ਇਹ ਨਹੀਂ ਕਹਿਣਾ ਹੈ। ਆਪਣੇ ਬੱਚਿਆਂ ਨੂੰ ਆਪ ਵਿਸ਼ਵਾਸ ਆਪਣੇ ਬੱਚਿਆਂ 'ਤੇ ਕਰੋ। ਆਪ ਵਿਸ਼ਵਾਸ ਕਰ ਆਪ ਕਰੋਗੇ ਤਾਂ ਬੱਚੇ ਵੀ ਤੁਹਾਡੇ 'ਤੇ ਵਿਸ਼ਵਾਸ ਹੀ ਕਰਨਗੇ। ਬੱਚਿਆਂ ਦਾ ਵਿਸ਼ਵਾਸ ਨਾ ਟੁੱਟਣ ਦਿਓ। ਜੇ ਕੋਈ ਤੁਹਾਨੂੰ ਆਪਣੇ ਬੱਚੇ ਬਾਰੇ ਇਹ ਕਹਿੰਦਾ ਕਿ ਮੈਨੂੰ ਤਾਂ ਆਪਣੇ ਬੱਚੇ 'ਤੇ ਭਰੋਸਾ ਨਹੀਂ, ਮੈਂ ਤਾਂ ਭਰੋਸਾ ਨਹੀਂ ਕਰਦਾ ਹਾਂ, ਉਹ ਗੱਲ ਨੂੰ ਸੁਣ ਕੇ ਅਤੇ ਇਗਨੋਰ ਕਰ ਦਿਓ। ਇੱਧਰੋਂ ਸੁਣੋ, ਇਸ ਕੰਨ ਨਾਲ ਸੁਣੋ ਅਤੇ ਉਸ ਕੰਨ ਨਾਲ ਕੱਢ ਦਿਓ ਬਾਹਰ। ਸੁਣ ਕੇ ਆਪਣੇ ਦਿਲ 'ਚ ਨਹੀਂ ਰੱਖਣੀ ਹੈ ਅਤੇ ਨਾ ਹੀ ਆਪਣੇ ਬੱਚੇ ਦੇ ਨਾਲ ਇਹ ਗੱਲ ਕਰਨੀ ਹੈ, ਕਿਉਂਕਿ ਉੱਥੇ ਬੱਚੇ ਦਾ ਮਨੋਬਲ ਜਿਹੜਾ ਹੈ ਨਾ, ਉਹ ਟੁੱਟ ਜਾਂਦਾ ਹੈ। ਸੋ ਇੰਨੀਆਂ ਕੁ ਗੱਲਾਂ ਕਰਨੀਆਂ ਹਨ ਮੈਂ। ਹੋਰ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਮੇਰਾ ਇੱਕ ਹੋਰ ਚੈਨਲ ਹੈ Sukhvinder Punjabi cooking veg channel, ਉਹਦਾ ਡਿਸਕ੍ਰਿਪਸ਼ਨ ਵਿੱਚ ਆਪ ਨੂੰ ਲਿੰਕ ਮਿਲ ਜਾਏਗਾ। ਆਪ ਸਾਰੇ ਉਸ ਚੈਨਲ ਨੂੰ ਵੀ ਦੇਖਿਓ ਅਤੇ ਲਾਈਕ ਅਤੇ ਸ਼ੇਅਰ ਅਤੇ ਕਮੈਂਟ ਕਰਿਓ ਜੇ ਵੀਡੀਓ ਚੰਗੀ ਲੱਗੇ ਤਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵੀਡੀਓ ਇੱਥੇ ਹੀ ਐਂਡ ਕਰਨੀ ਹਾਂ ਵੀਡੀਓ ਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।